ਅੱਜ ਜੋ ਹੁਕਮ ਹੋਇਆ ਇੱਕ ਸ਼ੌਂਕ ਦਾ ਉਹ ਨਜ਼ਰ ਹੈ।
ਰੱਖੀ ਮੇਰੇ ਰੱਬਾ ਹਰ ਦਮ ਸੁੱਖ ਪੰਜਾਬ।
ਇੱਕ ਇੱਕ ਮਿੰਟ, ਸਾਈਡ ਤੇ ਹੋ ਭਾਈ ਸਾਰੇ।
ਦੇਖੋ ਇੱਧਰ।
ਆ ਮੈਨੂੰ ਇੱਕ ਫਾਰਮ ਦੇ ਦਿਓ, ਨੰਬਰ ਲਾ।
ਆਜੋ ਪਲੀਜ਼। ਧੰਨਵਾਦ ਤੁਹਾਡਾ। ਪਿੰਡ ਖੋਸਾ ਰੈਡੀ, ਪਿੰਡ ਖੋਸਾ ਕੋਟਲਾ ਤੋਂ ਸਾਡੇ ਕੋਲ ਪਹੁੰਚੇ ਹੋਏ ਨੇ ਡੋਨਰ ਰਾਜਿੰਦਰ ਸਿੰਘ, ਲਖਵਿੰਦਰ ਸਿੰਘ, ਵਰਿੰਦਰ ਸਿੰਘ। ਖਾਸ ਗੱਲ ਖਿਆਲ ਰੱਖਣ ਵਾਲੀ ਹੈ ਨਾ, ਕਦੇ ਵੀ ਖਾਲੀ ਪੇਟ ਤੁਸੀਂ ਬਲੱਡ ਡੋਨੇਟ ਨਹੀਂ ਕਰਦੇ। ਸਟਾਫ ਮੈਂਬਰਸ ਹੈਗੇ ਨੇ ਹਸਪੀਟਲ ਤੋਂ, ਉਹਨਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਓ।
ਠੀਕ ਹੈ ਜੀ।
ਦੂਜੀ ਵਾਰ ਵਧੀਆ ਲੱਗ ਰਿਹਾ ਤੁਹਾਨੂੰ? ਮੇਰੀ ਬੇਨਤੀ ਹੈ ਕਿ ਸਟੇਜ ਤੇ ਰਹਿਣ, ਜਦੋਂ ਵੀ ਸਾਡੇ ਮਹਿਲਾ ਡੋਨਰ ਆਉਂਦੇ ਨੇ, ਉਹਨਾਂ ਨੂੰ ਆਨਰ ਕੀਤਾ ਜਾਵੇ ਤੇ ਮੇਕ ਸ਼ੋਰ ਕਰ ਲਿਆ ਜਾਵੇ ਕਿ ਉਹਨਾਂ ਨੇ ਰਿਫਰੈਸ਼ਮੈਂਟ ਲੈ ਲਈ। ਉਹਨਾਂ ਦੀ ਹੌਸਲਾ
ਬਲੱਡ ਤੁਸੀਂ ਦਿਓਗੇ? ਵੇਖ ਲਓ, ਮੈਂ ਕਹਿ ਦੇਣਾ ਤੁਹਾਡਾ ਸੱਚੀ।
ਇੱਕ ਹੋਰ ਜ਼ਰੂਰੀ ਅਨਾਉਂਸਮੈਂਟ ਕਿ ਜਿਹੜਾ ਲੱਕੀ ਕੂਪਨ ਡਰਾਅ
ਇੱਕ ਮਿੰਟ।
ਆਓ ਆਓ।
ਤੋਂ ਮੀਡੀਆ ਕਰਮਚਾਰੀਆਂ ਨੂੰ ਇਹ ਬਹੁਤ ਖੂਬਸੂਰਤ ਮੌਕਾ ਆ ਕਿ ਇਹਨੂੰ ਕੈਪਚਰ ਜ਼ਰੂਰ ਕਰ ਲਿਆ ਜਾਵੇ। ਅੱਛਾ, ਮੈਂ ਸਭ ਤੋਂ ਖਾਸ ਗੱਲ ਦਾ ਜ਼ਿਕਰ ਕਰਨ ਜਾ ਰਹੀ ਸੀ ਕਿ ਪਿੰਡਾਂ ਤੋਂ ਬਹੁਤ ਸਾਰੇ ਇਸ ਤਰ੍ਹਾਂ ਦੇ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਅਸੀਂ ਸਾਰਿਆਂ ਦਾ, ਕਰਮਚਾਰੀਆਂ ਦਾ। ਫੇਰ ਸ਼ੁਕਰੀਆ ਕਰਦੇ ਹਾਂ ਅਸੀਂ ਸਾਡੇ ਇਸ ਕੈਂਪ ਦੇ ਵਿੱਚ ਜਿਸ ਵੀ ਸ਼ਖਸ ਨੇ
ਅਜੇ ਜੀ ਆਈ ਤੁਸੀਂ ਇੱਥੇ ਕੈਂਪ ਤੇ ਆਏ ਹੋ ਬਲੱਡ ਡੋਨੇਟ ਕਰਨ। ਸਾਲ 'ਚ ਤੁਸੀਂ ਕਈ ਵਾਰੀ ਦਾਨ ਦਿੱਤਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਵੀ ਆਪਾਂ ਨੂੰ, ਨੌਜਵਾਨਾਂ ਨੂੰ ਬਲੱਡ ਵੱਧ ਤੋਂ ਵੱਧ ਦਾਨ ਦੇਣਾ ਚਾਹੀਦਾ। ਇੱਕ ਤਾਂ ਬਲੱਡ ਦੇ ਦਾਨ ਦੇ ਨਾਲ ਆਪਣੀ ਬਾਡੀ ਸੁਰੱਖਿਅਤ ਰਹਿੰਦੀ ਹੈ, ਹਾਰਟ ਠੀਕ ਰਹਿੰਦਾ, ਬਲੱਡ ਪਤਲਾ ਰਹਿੰਦਾ। ਫਿਰ ਦੂਜੀ ਗੱਲ, ਜਿੰਨਾ ਦਾਨ ਕਰੋਗੇ ਤੁਹਾਨੂੰ ਉਨੀ ਹੀ ਲਾਈਫ 'ਚ ਸਕਸੈਸਨੈਸ ਮਿਲੂਗੀ। ਦਾਨ ਕਰਦੇ ਰਹੋ, ਪੁੰਨ ਆਪੇ ਰੱਬ ਦੇਊਗਾ ਹੀ ਆਪਾਂ ਨੂੰ। ਸੋ ਠੀਕ, ਮੈਂ ਇਹੀ ਕਹਿਣਾ ਚਾਹੂੰਗਾ ਆਉਣ ਵਾਲੀ ਪੀੜ੍ਹੀ ਨੂੰ ਵੀ, ਨੌਜਵਾਨਾਂ ਨੂੰ ਵੀ, ਵੱਧ ਤੋਂ ਵੱਧ ਵੱਧ ਚੜ੍ਹ ਕੇ ਤੁਸੀਂ ਬਲੱਡ ਦਾਨ ਕਰੋ ਤਾਂ ਕਿ ਜ਼ਰੂਰਤਮੰਦ ਨੂੰ ਇਹ ਬਲੱਡ ਪਹੁੰਚ ਸਕੇ, ਉਹਨਾਂ ਦਾ ਮੌਕੇ 'ਤੇ ਉਹਨਾਂ ਦਾ ਜੋ ਹੱਲ ਹੋ ਸਕੇ ਬਲੱਡ ਦਾ। ਬਸ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਮੈਂ ਸਾਰਿਆਂ ਨੂੰ।
ਮੇਰਾ ਨਾਮ ਗਗਨਦੀਪ ਕੌਰ ਆ। ਮੈਂ ਫਸਟ ਟਾਈਮ ਆਈ ਹਾਂ ਬਲੱਡ ਦੇਣ ਔਰ ਸਭ ਤੋਂ ਜ਼ਿਆਦਾ ਲੇਡੀਜ਼ ਦਾ ਇੱਥੇ ਮਤਲਬ ਕਿ ਖੂਨਦਾਨ ਕਰਨ ਵਾਸਤੇ ਆ ਰਹੀਆਂ ਨੇ, ਸਭ ਤੋਂ ਜ਼ਿਆਦਾ ਉਹੀ ਆ ਰਹੀਆਂ ਨੇ ਇਸ ਟਾਈਮ ਔਰ ਬਹੁਤ ਵਧੀਆ ਲੱਗ ਰਿਹਾ ਪਹਿਲੀ ਵਾਰੀ ਬਲੱਡ ਦੇ ਕੇ।
ਅੱਜ ਬੜਾ ਲੱਗ ਰਿਹਾ, ਅੱਛਾ ਲੱਗ ਰਿਹਾ ਵੀ ਜਦੋਂ ਮਹਿਲਾਵਾਂ ਜਿਹੜੀਆਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ ਕਿ ਲੇਡੀਜ਼ ਨੂੰ ਵੀ ਮੌਕਾ ਮਿਲ ਰਿਹਾ ਵੀ ਬਲੱਡ ਦਾਨ ਕਰਨ ਵਾਸਤੇ ਔਰ ਬਹੁਤ ਵਧੀਆ ਲੱਗ ਰਿਹਾ ਜੀ।
ਹੁਣ ਆਪਾਂ ਕਹਿ ਸਕਦੇ ਹਾਂ ਵੀ ਲੇਡੀਜ਼ ਵੀ ਜਿਹੜੀਆਂ ਪੂਰੇ ਹਰ ਕੰਧੇ ਨਾਲ ਕੰਧਾ ਮਿਲਾ ਕੇ ਅੱਗੇ ਚੱਲ ਰਹੀਆਂ।
ਹਾਂਜੀ, ਕੰਧੇ ਨਾਲ ਕੰਧਾ ਮਿਲਾ ਕੇ ਜੀ ਲੇਡੀਜ਼ ਜੁੜ ਕੇ ਇਸ ਕੰਮ ਲਈ, ਖੂਨਦਾਨ ਲਈ ਜ਼ਰੂਰ ਅੱਗੇ ਤੋਂ ਅੱਗੇ ਵਧਣ ਤੇ ਨਾਲੇ ਵੱਧ ਵੀ ਰਹੀਆਂ, ਆ ਵੀ ਰਹੀਆਂ ਨੇ।
ਪਹਿਲੇ ਵੀ ਤੁਸੀਂ ਬਲੱਡ ਦਾਨ ਦਿੱਤਾ ਕਦੇ?
ਨਹੀਂ, ਫਸਟ ਟਾਈਮ ਦੇ ਰਹੀ ਹਾਂ ਜੀ।
ਫਸਟ ਟਾਈਮ ਦੇ ਰਹੇ ਹੋ? ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਦੇ ਲਈ ਬਲੱਡ ਸੇਵਾ ਸੁਸਾਇਟੀ ਰਜਿਸਟਰ ਮੋਗਾ ਵੱਲੋਂ ਤਕਰੀਬਨ ਹਰ ਸਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਅਤੇ ਸ਼ਹੀਦੀ ਦਿਨ ਤੇ ਇੱਕ ਵਿਸ਼ਾਲ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਹੈ। ਸਾਡੀ ਇਸ ਸੁਸਾਇਟੀ ਦੀ ਇੱਕ ਖਾਸੀਅਤ ਹੈ ਕਿ ਪੂਰੇ ਪੰਜਾਬ ਚੋਂ ਜਦੋਂ ਵੀ ਤੁਹਾਨੂੰ ਬਲੱਡ ਦੀ ਜ਼ਰੂਰਤ ਆ ਤਾਂ ਤੁਸੀਂ ਸਾਡੀ ਸੁਸਾਇਟੀ ਦੇ ਨਾਲ ਸੰਪਰਕ ਕਰ ਸਕਦੇ ਹੋ। ਬਲੱਡ ਦਾ ਜਿਹੜਾ ਦਾਨ ਹੈ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਭ ਤੋਂ ਉੱਤਮ ਦਾਨ ਹੈ, ਪਰ ਇਹਦੀ ਅਹਿਮੀਅਤ ਦੀ ਜੇ ਗੱਲ ਕਰੀਏ ਤਾਂ ਇਹ ਉਸ ਤਰ੍ਹਾਂ ਦਾ ਪਦਾਰਥ ਆ ਜਿਹੜਾ ਅੱਜ ਤੱਕ ਕਦੇ ਵੀ ਕਿਸੇ ਵੀ ਲੈਬੋਰਟਰੀ ਦੇ ਵਿੱਚ ਤਿਆਰ ਨਹੀਂ ਕੀਤਾ ਗਿਆ। ਸੋ ਇਹਦੀ ਅਹਿਮੀਅਤ ਦਾ ਅੰਦਾਜ਼ਾ ਅਸੀਂ ਇਸ ਗੱਲ ਤੋਂ ਲਗਾ ਸਕਦੇ ਹਾਂ। ਔਰ ਦੂਜੀ ਸਭ ਤੋਂ ਖਾਸ ਗੱਲ, ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਤਾਂ ਅਸੀਂ ਆਪਣੇ ਆਪ ਇੰਟਰਨਲੀ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਕਿਉਂਕਿ ਅਸੀਂ ਦਾਨ ਦੇ ਰੂਪ ਵਿੱਚ ਕਿਸੇ ਨੂੰ ਜ਼ਿੰਦਗੀ ਦੇ ਰਹੇ ਹੁੰਦੇ ਹਾਂ। ਉੱਦਾਂ ਤਾਂ ਅਸੀਂ ਬਥੇਰੇ ਤਰੀਕੇ ਨਾਲ ਤਕਰੀਬਨ ਹਰ ਇਨਸਾਨ ਹੀ ਦਾਨ ਪੁੰਨ ਕਰਦਾ ਹੈ, ਪਰ ਖੂਨਦਾਨ ਕਰਕੇ ਅਸੀਂ ਕਿਸੇ ਨੂੰ ਨਵੀਂ ਜ਼ਿੰਦਗੀ ਦਾਨ ਦੇ ਵਿੱਚ ਦਿੰਦੇ ਹਾਂ। ਇਸ ਤੋਂ ਖੂਬਸੂਰਤ ਗੱਲ ਹੋਰ ਕੀ ਹੋਏਗੀ? ਕਿਉਂਕਿ ਅਸੀਂ ਇਕੱਲੇ ਵੱਡੇ ਨਹੀਂ ਹੈਗੇ, ਤੁਹਾਡੇ ਸਭ ਦੇ ਸਹਿਯੋਗ ਦੇ ਨਾਲ ਹੀ ਅਸੀਂ ਵੱਡੇ ਆ। ਇਹ ਖੂਨਦਾਨ ਕੈਂਪ ਆਰਗੇਨਾਈਜ਼ ਕੀਤਾ ਗਿਆ, ਇਹਦੇ ਵਿੱਚ ਸਾਰਿਆਂ ਦੀ ਮਿਹਨਤ ਜਿਹੜੀ ਉਹ ਸ਼ਾਮਿਲ ਹੁੰਦੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ ਜਿਹੜੇ ਬਲੱਡ ਡੋਨੇਟ ਕਰ ਰਹੇ ਨੇ, ਕਿਉਂਕਿ ਦੁਨੀਆ ਦੇ ਬਹੁਤ ਹੀ ਮਹਾਨ ਕਾਰਜ ਦੇ ਵਿੱਚ।
ਅੱਜ ਬਲੱਡ ਕੈਂਪ ਲੱਗ ਰਿਹਾ ਹੈ, ਕਿੰਨਾ ਬਲੱਡ ਕੈਂਪ ਹੈਗਾ ਤੇ ਕਿੰਨੇ ਕੁ ਡੋਨਰ ਆ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਬਲੱਡ ਸੇਵਾ ਸੁਸਾਇਟੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਜਨਮ ਦਿਨ ਨੂੰ ਸਮਰਪਿਤ ਛੇਵਾਂ ਖੂਨਦਾਨ ਕੈਂਪ ਆ ਜੀ। ਹੁਣ ਅੱਗੇ ਸਵਾਲ ਬੋਲੋਗੇ ਕਿ ਮੈਂ ਨਹੀਂ?
ਅੱਜ ਜਿਹੜਾ ਕਿੰਨਾ ਬਲੱਡ ਕੈਂਪ ਲੱਗਿਆ ਹੈਗਾ ਤੇ ਕਿੰਨੇ ਕੁ ਡੋਨਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਲੱਡ ਸੇਵਾ ਸੁਸਾਇਟੀ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਛੇਵਾਂ ਖੂਨਦਾਨ ਕੈਂਪ ਲਾ ਰਹੇ ਹਾਂ। ਇਸ ਵਕਤ ਸਾਡੇ ਕੋਲ 225 ਡੋਨਰ ਬਲੀਡ ਹੋ ਚੁੱਕਿਆ ਜੀ। ਅਜੇ ਕੈਂਪ ਸਾਡਾ ਚੱਲ ਰਿਹਾ ਤੇ ਲੋਕਾਂ ਦਾ ਇਸ ਕੈਂਪ 'ਚ ਭਾਰੀ ਸਾਨੂੰ ਸਪੋਰਟ ਮਿਲ ਰਹੀ ਆ ਤੇ ਅਸੀਂ ਸਾਡਾ ਲੱਗਦਾ ਜੀ ਅਸੀਂ ਸ਼ਾਮ ਤੱਕ 400 ਯੂਨਿਟ ਦੇ ਨੇੜੇ ਤੱਕ ਅਸੀਂ ਆਪਣੇ ਡੋਨਰ ਬਲੀਡ ਕਰ ਲਵਾਂਗੇ।
ਐਤਕੀ ਮਹਿਲਾ ਵਿੰਗ ਦਾ ਵੀ ਕਾਫੀ ਯੋਗਦਾਨ ਮਿਲ ਰਿਹਾ ਤੁਹਾਨੂੰ,
ਜੀ। ਇਸ ਵਾਰ ਅਸੀਂ ਮਹਿਲਾ ਵਿੰਗ ਦੀ ਨਵਾਂ ਸ਼ੁਰੂ ਕੀਤਾ ਸੀ, ਮਹਿਲਾ ਵਿੰਗ ਦੀ ਚੋਣ ਹੋਈ ਸੀ, ਉਸ ਤੋਂ ਬਾਅਦ ਸਾਨੂੰ ਮਹਿਲਾ ਤੋਂ ਵੀ ਬਹੁਤ ਮਤਲਬ ਹੁੰਗਾਰਾ ਮਿਲਿਆ। ਇਸ ਕੈਂਪ ਵਿੱਚ ਲਗਭਗ 50 ਤੋਂ 55 ਦੇ ਨੇੜੇ ਤੇੜ ਮਹਿਲਾਵਾਂ ਵੀ ਬਲੱਡ ਡੋਨੇਟ ਕਰਕੇ ਗਈਆਂ ਨੇ ਜੀ।
ਔਰ ਯੂਥ ਨੂੰ ਕੀ ਮੈਸੇਜ ਦੋਗੇ?
ਯੂਥ ਨੂੰ ਇਹੀ ਬਲੱਡ ਮੈਸੇਜ ਦੇਵਾਂਗੇ ਜੀ, ਕਿਉਂਕਿ ਖੂਨਦਾਨ ਇੱਕ ਸਭ ਤੋਂ ਵੱਡਾ ਦਾਨ ਹੈ, ਇਸ ਤੋਂ ਉੱਤਮ ਦਾਨ ਕੋਈ ਵੀ ਨਹੀਂ। ਇਸ ਕਰਕੇ ਸਾਨੂੰ ਇਸੇ ਨਾਲ ਖੂਨਦਾਨ ਕਰਨ ਤੋਂ ਬਾਅਦ ਆਪਣੇ ਸਰੀਰ 'ਚ ਕਾਫੀ ਮਤਲਬ ਐਕਟੀਵਿਟੀ ਹੋ ਜਾਂਦੀ ਹੈ ਆਪਣੇ ਸਰੀਰ 'ਚ। ਇਹ ਸਭ ਤੋਂ ਜ਼ਿਆਦਾ ਆਪਾਂ ਕਹਿ ਲਈਏ ਆਪਾਂ ਨੂੰ ਜਿਵੇਂ ਦਿਲ ਦੇ ਰੋਗ ਹੁੰਦੇ ਆ ਜਾਂ ਹੋਰ ਕਈ ਪ੍ਰਕਾਰ ਦੇ ਰੋਗਾਂ ਤੋਂ ਆਪਾਂ ਨੂੰ ਛੁਟਕਾਰਾ ਮਿਲਦਾ ਜੀ।
ਡੋਨੇਟ ਕਰਨ ਵਾਸਤੇ ਆਏ ਹੋ
ਹਾਂਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਮੋਗਾ ਕਾਨਪੁਰ, ਬੀਬੀ ਕਾਨਪੁਰ ਦੇ ਗੁਰਦੁਆਰਾ ਸਾਹਿਬ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਇੱਥੇ ਦੇਖਣ ਨੂੰ ਮਿਲ ਰਿਹਾ ਕਿ ਬਹੁਤ ਸਾਰੀਆਂ ਔਰਤਾਂ ਵੀ ਇਸ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ, ਜਿਹੜੀ ਕਿ ਬਹੁਤ ਵਧੀਆ ਚੀਜ਼ ਹੈ ਤੇ ਸਾਨੂੰ ਸਾਰਿਆਂ ਨੂੰ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਮੋਗਾ ਸ਼ਹਿਰ ਦੇ ਵਿੱਚ ਇੰਨੇ ਵਧੀਆ ਬਲੱਡ ਸੁਸਾਇਟੀ ਵੱਲੋਂ ਕੈਂਪ ਲਗਾਇਆ, ਉਹਦਾ ਉਤਸ਼ਾਹ ਮੈਂ ਦੇਖ ਕੇ ਬਹੁਤ ਹੈਰਾਨ ਹੋਈ ਕਿਉਂਕਿ ਮੈਂ ਫਸਟ ਟਾਈਮ ਬਲੱਡ ਡੋਨੇਟ ਕਰ ਰਹੀ ਹਾਂ।
ਤੁਸੀਂ ਫਸਟ ਟਾਈਮ ਬਲੱਡ ਡੋਨੇਟ ਕੀਤਾ ਹੈਗਾ ਜੀ, ਕਿੱਦਾਂ ਲੱਗ ਰਿਹਾ?
ਥੋੜ੍ਹੇ ਜਿਹੇ ਚੱਕਰ ਆ ਰਹੇ ਨੇ, ਪਰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਇਸ ਤਰ੍ਹਾਂ ਲੱਗਦਾ ਕਿ ਜਿਵੇਂ ਆਪਾਂ ਕੋਈ ਸੇਵਾ ਕਰਕੇ ਹਟੇ ਹੁੰਦੇ ਹਾਂ ਤੇ ਇੱਕ ਚੰਗੀ ਸੇਵਾ ਜੋ ਮਨੁੱਖਤਾ ਦੇ ਭਲੇ ਲਈ ਹੈ।
ਇੱਕ ਬਲੱਡ ਹੀ ਐਸਾ ਹੈਗਾ ਜਿਹੜਾ ਜਾਤ ਪਾਤ ਨਹੀਂ ਦੇਖਿਆ ਜਾਂਦਾ।
ਜੀ ਬਿਲਕੁਲ, ਬਾਬਾ ਨਾਨਕ ਜੀ ਨੇ ਤਾਂ ਆਪਾਂ ਨੂੰ ਪਹਿਲਾਂ ਹੀ ਸਿਖਾਇਆ ਸੀ ਕਿ ਜਾਤ ਪਾਤ ਤੋਂ ਆਪਾਂ ਦੂਰ ਰਹਿਣਾ ਹੈ ਤੇ ਇੱਥੇ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੈ ਕਿ ਤੁਸੀਂ ਕਿਹੜੀ ਕਾਸਟ ਤੋਂ ਆ ਜਾਂ ਤੁਸੀਂ ਮੁੰਡਾ ਵਾਂ ਜਾਂ ਤੁਸੀਂ ਕੁੜੀ ਆ। ਬਸ ਤੁਹਾਡਾ ਸਿਰਫ ਖੂਨ ਪੁੱਛ ਕੇ ਤੁਹਾਨੂੰ ਏਕਤਾ ਦਾ ਵੀ ਇੱਕ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਇੱਕ ਹੋਣ ਦਾ ਮੌਕਾ ਦੇਖ ਸਕਦੇ ਹੋ ਇਸ ਕੈਂਪ ਦੇ ਵਿੱਚੋਂ।
ਥਾਂ ਥਾਂ ਤੇ ਤੁਸੀਂ ਲੰਗਰ ਵੰਡਿਆ ਦੇਖਿਆ ਹੋਊਗਾ, ਪਰ ਅੱਜ ਤੁਸੀਂ ਇੱਥੇ ਦੇਖੋ ਖੂਨ ਵੰਡਿਆ, ਕਿਸ ਤਰ੍ਹਾਂ ਦਾ ਲੱਗਦਾ?
ਹਾਂਜੀ, ਇਹ ਬਹੁਤ ਵਧੀਆ ਸੇਵਾ ਜੀ, ਕਿਉਂਕਿ ਜਦੋਂ ਅਸੀਂ ਹਸਪਤਾਲ ਦੇ ਵਿੱਚ ਹੁੰਦੇ ਹਾਂ, ਸਾਨੂੰ ਆਪਣੇ ਕਿਸੇ ਪਿਆਰੇ ਦੇ ਲਈ ਖੂਨ ਚਾਹੀਦਾ ਹੁੰਦਾ ਤੇ ਅਸੀਂ ਬਹੁਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਨੂੰ ਕਿਤੋਂ ਵੀ ਉਹ ਖੂਨ ਮਿਲ ਜੇ। ਉਸੇ ਤਰ੍ਹਾਂ ਸਾਨੂੰ ਉਸੇ ਅਰਜੈਂਸੀ ਦੇ ਨਾਲ ਸਾਨੂੰ ਆ ਕੇ ਬਲੱਡ ਡੋਨੇਟ ਵੀ ਕਰਨਾ ਚਾਹੀਦਾ, ਕਿਉਂਕਿ ਹੋ ਸਕਦਾ ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਲਵੇ ਤੇ ਉਹ ਸਾਡੇ ਹੀ ਪਿਆਰੇ ਨੇ ਜੋ ਹਸਪਤਾਲਾਂ 'ਚ ਬੈਠ ਕੇ ਆਪਣਾ ਇਲਾਜ ਕਰਵਾ ਰਹੇ ਨੇ ਤੇ ਉਹਨਾਂ ਨੂੰ ਖੂਨ ਦੀ ਜ਼ਰੂਰਤ ਹੁੰਦੀ ਹੈ।
ਵਿਕਰਮ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਮੋਗਾ ਦੇ ਵਿੱਚ ਮੈਗਾ ਬਲੱਡ ਕੈਂਪ ਲਗਾਇਆ ਗਿਆ ਹੈਗਾ, ਸ਼ਹੀਦ ਆਜ਼ਮ ਨੂੰ ਯਾਦ ਕੀਤਾ, ਨੌਜਵਾਨ ਬੜੇ ਉਤਸ਼ਾਹਿਤ ਹੋਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਪਹਿਲਾਂ ਤਾਂ ਬਹੁਤ ਵਧੀਆ ਲੱਗਿਆ ਜੀ, ਅੱਜ ਬਲੱਡ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ ਵਾ, ਉਹਦਾ ਮੇਨ ਮੋਟਿਵ ਇਹੀ ਹੈ ਕਿ ਜਿਹੜਾ ਬਲੱਡ ਆ ਜਦੋਂ ਬਾਡੀ ਦੇ ਵਿੱਚੋਂ ਬਾਹਰ ਨਿਕਲਦਾ ਵਾ, ਕਿਸੇ ਵੀ ਮੀਡੀਅਮ ਰਾਹੀਂ ਨਿਕਲਦਾ, ਤਾਂ ਉਹਨੂੰ ਰੀਕ੍ਰੀਏਟ ਹੋਣ ਵਾਸਤੇ ਬਹੁਤ ਘੱਟ ਸਮਾਂ ਲੱਗਦਾ। ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਮਹਾਂਦਾਨ ਇਸੇ ਕਰਕੇ ਇਹਨੂੰ ਕਿਹਾ ਜਾਂਦਾ, ਕਿਉਂਕਿ ਇਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚ ਸਕਦੀਆਂ। ਅੱਜ ਇੱਥੇ ਬਲੱਡ ਸੇਵਾ ਸੁਸਾਇਟੀ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ ਵਾ, ਇਹਦੇ ਵਿੱਚ ਮੇਰਾ ਮੰਨਣਾ ਵਾ ਕਿ ਜਿੰਨੀਆਂ ਵੀ ਯੂਨਿਟਾਂ ਹੋਣਗੀਆਂ, ਜਿੰਨੀਆਂ ਵੀ ਯੂਨਿਟਾਂ ਇਕੱਠੀਆਂ ਹੋ ਜਾਂਦੀਆਂ ਸ਼ਾਮ ਤੱਕ, ਤਾਂ ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਓਨੀਆਂ ਜਾਨਾਂ ਬਚਾਈਆਂ ਜਾਣਗੀਆਂ ਇਸ ਵਿੱਚ। ਤਾਂ ਇੱਕ ਇੱਕ ਬੰਦਾ ਜਿਹੜਾ ਬਲੱਡ ਡੋਨੇਟ ਕਰ ਰਿਹਾ, ਇੱਕ ਇੱਕ ਜਾਨ ਸੇਵ ਕਰਨ ਦਾ ਦਾਨ ਦੇ ਰਿਹਾ, ਇੱਕ ਇੱਕ ਜਾਨ ਸੇਵ ਕਰਨ ਵਿੱਚ ਆਪਦਾ ਕੰਟਰੀਬਿਊਸ਼ਨ ਪਾ ਰਿਹਾ ਵਾ। ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਬਲੱਡ ਸੇਵਾ ਸੁਸਾਇਟੀ ਦੇ, ਮੋਗੇ ਦੇ ਲੋਕਾਂ ਦੇ, ਜਿਨ੍ਹਾਂ ਨੇ ਇੰਨਾ ਜ਼ੋਰ ਲਾ ਕੇ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ ਨੇ।
ਅੱਜ ਤੁਹਾਡੀ ਸੰਸਥਾ ਵੱਲੋਂ ਵੀ ਸਾਰੇ ਮੈਂਬਰ ਆਏ ਨੇ ਜੀ ਡੋਨੇਟ ਕਰ ਰਹੇ।
ਹਾਂਜੀ, ਨਹੀਂ ਜ਼ਰੂਰੀ ਹੈ ਜੀ, ਜੋ ਅਸੀਂ ਕਰ ਸਕਦੇ ਹਾਂ ਸਾਡਾ ਫਰਜ਼ ਹੈ। ਜਦੋਂ ਸਾਡੇ ਵੀਰ ਭੈਣ ਭਰਾ ਸਾਰੇ ਇੰਨਾ ਐਫਰਟ ਕਰ ਰਹੇ ਆ, ਬਲੱਡ ਸੇਵਾ ਸੁਸਾਇਟੀ ਨੇ ਐਡਾ ਵੱਡਾ ਕੈਂਪ ਲਾ ਲਿਆ, ਤਾਂ ਸਾਡੇ ਜਿਹੜੇ ਮੈਂਬਰ ਆ ਉਹ ਤਾਂ ਜ਼ਰੂਰ ਆਉਣਗੇ, ਕਿਉਂਕਿ ਸਾਡਾ ਫਰਜ਼ ਬਣਦਾ ਇਹ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਸਾਰੇ ਆਪਣਾ ਫਰਜ਼।
ਯੂਥ ਨੂੰ ਕੋਈ ਮੈਸੇਜ, ਯੂਥ ਨੂੰ ਮੈਸੇਜ?
ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਜੀ ਕਿ ਜਦੋਂ ਵੀ ਇਹੋ ਜਿਹੇ ਬਲੱਡ ਕੈਂਪਸ ਹੁੰਦੇ ਆ, ਦੋ ਤਿੰਨ ਚੀਜ਼ਾਂ ਦੇ ਵਿੱਚ ਹੁੰਦੀਆਂ ਵਾ। ਇੱਕ ਤਾਂ ਚਲੋ ਤੁਹਾਡੀ ਕੰਟਰੀਬਿਊਸ਼ਨ ਤਾਂ ਹੁੰਦੀ ਹੁੰਦੀ ਆ, ਜੋ ਮੇਨ ਪਰਪਸ ਆਪਣੇ ਬਲੱਡ ਡੋਨੇਸ਼ਨ ਕੈਂਪ ਦਾ। ਦੂਜਾ, ਆਪਣੇ ਪੰਜਾਬ ਦੇ ਵਿੱਚ ਜਦੋਂ ਤੁਸੀਂ ਇਕੱਠੇ ਹੁੰਦੇ ਆ ਇਹੋ ਜਿਹੇ ਕੈਂਪਸ ਦੇ ਉੱਪਰ, ਭਾਈਚਾਰਾ ਵੱਧਦਾ। ਤਾਂ ਵੱਧ ਤੋਂ ਵੱਧ ਬਲੱਡ ਡੋਨੇਸ਼ਨ ਕੈਂਪਸ ਉੱਪਰ ਜਾਂ ਕਿਹੋ ਜਿਹੇ ਵੀ ਕੈਂਪਸ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ, ਘਰਾਂ ਚੋਂ ਨਿਕਲ ਕੇ ਇਹਨਾਂ ਕੈਂਪਸ ਦੇ ਉੱਪਰ ਪਾਰਟੀਸਪੇਟ ਕਰਨ ਦੀ ਲੋੜ ਆ, ਸੋ that ਭਾਈਚਾਰਾ ਵੀ ਗਰੋ ਕਰੇ, ਪੰਜਾਬ ਵੀ ਗਰੋ ਕਰੇ ਤੇ ਆਪਾਂ ਆਪਦੀ ਸੇਵਾ ਦੇ ਵਿੱਚ ਕੰਟਰੀਬਿਊਸ਼ਨ ਵੀ ਕਰ ਸਕੀਏ।